ਹਾਂਜੀ ਸਾਥੀ ਸਿੱਧਿਆ ਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਗੱਲਬਾਤ ਵਾਲਾ ਟੌਪਿਕ ਹੈਗਾ 9 ਮੰਥ ਵਾਲੇ ਪੇਪਰਾਂ ਦਾ ਸਾਲ ਵਾਲੇ ਪੇਪਰਾਂ ਦਾ ਤੇ ਡੋਮੈਸਟਿਕ ਪੇਪਰਾਂ ਦਾ ਕਿ ਕੀ ਪ੍ਰੋਸੈਸ ਚੱਲ ਰਿਹਾ ਵਾ ਪੇਪਰ ਨਿਕਲ ਰਿਹਾ ਕੀ ਸਬਕਤਾ ਬੇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਕਦੋਂ ਦੀਆਂ ਮਿਲ ਰਹੀਆਂ ਵਾਂ ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਵੀਜ਼ਾ ਦਾ ਪ੍ਰੋਸੈਸਿੰਗ ਟਾਈਮ ਕੀ ਸਹਕਤਾਬਿਆ ਮਾਲਕ ਨੂੰ ਕਿਹੜੀ ਕਨਫਰਮੇਸ਼ਨ ਮੰਗਦੇ ਆ ਕੀ ਸਹਕਤਾਬ ਇਸ ਟਾਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਨਾਲ ਹੀ ਇਸ ਵੀਡੀਓ ਦੇ ਵਿੱਚ ਜਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਆ ਸਟਾਰਟ ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜਿੜੂ ਕੰਗਾ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲਟੇ ਸੈੱਟ ਕਰ ਲਵੋ ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੋਈ ਚਿੱਖ ਸਕੋ ਤੇ ਕੋਈ ਸਿਖਾ ਸਕੋ ਦੂਜੇ ਨੰਬਰ ਤੇ ਨਾਲ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ ਹਾਂ ਜਾਂ ਕੇ ਇੰਸਟਾਗ੍ਰam ਤੇ ਫੋਲੋ ਕਰ ਲਵੋ ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ ਆਪਾਂ ਤੁਹਾਨੂੰ ਜਵਾਬ ਜਰੂਰ ਦਵਾਂਗੇ ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ ਉਹਦਾ ਹੱਲਾ ਪਾਇਆ ਕਿ ਕਿਹੜਾ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ ਉੱਥੇ ਆਪਾਂ ਪੋਸਟਾਂ ਵੀ ਪਾਈਆਂ ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ ਮੈਂ ਕਹਿੰਦਾ ਹੈਲੋ ਦੇ ਕਮੈਂਟ ਕਰ ਦਿਓ ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦਊਗਾ ਪ੍ਰਾਈ ਲਓ ਵੀ ਫਿਰ ਕਰਦੇ ਆ ਵੀਡੀਓ ਸਟਾਰਟ ਗੱਲਬਾਤ ਸ਼ੁਰੂ ਕਰਦੇ ਆ 9 ਮੰਥ ਵਾਲੇ ਪੇਪਰਾਂ ਤੋਂ ਕਿਹੜੇ ਪੇਪਰ ਵਾਂ 9 ਮੰਥ ਵਾਲੇ ਨਿਕਲ ਰਿਹਾ ਮਿੱਤਰੋ ਤੁਸੀਂ ਟੈਨਸ਼ਨ ਨਾ ਲਓ ਵੇਟ ਕਰੋ ਪੇਪਰ ਨਿਕਲ ਰਿਹਾ 9 ਮੰਥ ਵਾਲੇ ਵੀ ਨਿਕਲ ਰਿਹਾ ਸਾਲ ਵਾਲੇ ਵੀ ਨਿਕਲ ਰਿਹਾ ਤੇ ਡੋਮੈਸਟਿਕ ਪੇਪਰ ਵੀ ਨਿਕਲ ਰਿਹਾ ਕੋਈ ਪਹਿਲਾਂ ਜਦੋਂ ਸਟਾਰਟ ਹੋਏ ਸੀ ਉਦੋਂ ਕੱਲੇ 9 ਮੰਥ ਵਾਲੇ ਪੇਪਰ ਨਿਕਲਦੇ ਸੀ ਦੂਜੇ ਪੇਪਰਾਂ ਦੀ ਹੱਲੇ ਵੇਟਿੰਗ ਚੱਲ ਰਹੀ ਸੀ ਪੇਪਰ ਨਹੀਂ ਨਿਕਲ ਰਹੇ ਸੀ ਪਰ ਜਿਹੜੇ ਹੋਣ ਆ ਉਹ 9 ਮੰਥ ਵਾਲੇ ਸਾਲ ਵਾਲੇ ਤੇ ਡੋਮੈਸਟਿਕ ਪੇਪਰ ਸਾਰੇ ਹੀ ਨਿਕਲਨੇ ਜਿਹੜੇ ਸ਼ੁਰੂ ਹੋ ਗਏ ਕਿਉਂਕਿ 9 ਮੰਥ ਵਾਲਾ ਤਾਂ ਤਕਰੀਬਨ ਕੋਟਾ ਉਹਨਾਂ ਨੇ ਪੂਰਾ ਹੋ ਚੱਲਿਆ ਵਾ ਤੇ ਜਿਹੜੇ ਬਾਕੀ ਆ ਉਹ ਵੀ ਸ਼ੁਰੂ ਹੋਏ ਗਿਆ ਜਿਹੜੇ ਪੇਪਰ ਨਿਕਲਨੇ ਜਿਹੜੇ ਉਹ ਵੀ ਸ਼ੁਰੂ ਹੋ ਗਏ ਤੁਸੀਂ ਵੇਟ ਕਰੋ ਉਹ ਸਾਡਾ ਤੁਹਾਨੂੰ ਆਹ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਤੁਹਾਡੇ ਮਾਲਕ ਵੱਲੋਂ ਜਾਂਦਾ ਡੀ ਏਜੰਟ ਵੱਲੋਂ ਕੋਈ ਖੁਸ਼ਖਬਰੀ ਸੁਣਾਈ ਜਾਵੇ ਕਿ ਤੁਹਾਡੇ ਇਹੜੇ ਪੇਪਰ ਆ ਉਹ ਨਿਕਲ ਗਏ ਆ ਠੀਕ ਆ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਆ ਅਪਾਇੰਟਮੈਂਟ ਬਾਰੇ ਕਿ ਅਪਾਇੰਟਮੈਂਟਾਂ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ ਅਪਾਇੰਟਮੈਂਟ ਮਿੱਤਰੋ ਜੇਕਰ ਤੁਸੀਂ ਹੁਣ ਬੁੱਕ ਕਰਦੇ ਜੇ ਜਾ ਕੇ ਤੁਹਾਨੂੰ ਅਪਾਇੰਟਮੈਂਟ ਮਿਲਨੀ ਆ ਸਤੰਬਰ ਦੀ ਠੀਕ ਆ ਜੇਕਰ ਤੁਸੀਂ ਹੁਣ ਬੁੱਕ ਕਰਦੇ ਪਹਿਲੇ ਮੈਂ ਹੋਣ ਦੀ ਆਹ ਹਫਤੇ ਦੀ ਗੱਲ ਕਰ ਲਓ ਹੋ ਤਾਂ ਅਕਤੂਬਰ ਦੀ ਵੀ ਮਿਲ ਜੇ ਕਿਉਂਕਿ ਪਹਿਲਾਂ ਕੀ ਸੀ ਪਿਛਲੇ ਮਹੀਨੇ ਅਪਾਇੰਟਮੈਂਟ ਜਦੋਂ ਬੁੱਕ ਕਰਦੇ ਸੀ ਦੋ ਮਿਲਦੇ ਸੀ ਜੂਨ ਜੁਲਾਈ ਦੀਆਂ ਮਿਲਦੀਆਂ ਸੀ ਠੀਕ ਆ ਹੁਣ ਬਾਅਦ ਚ ਅਗਸਤ ਵੀ ਫੁੱਲ ਹੋ ਗਿਆ ਵਾ ਇਸ ਟਾਈਮ ਜੇਕਰ ਤੁਸੀਂ ਹੁਣ ਅਪਾਇੰਟਮੈਂਟ ਬੁੱਕ ਕਰਦੇ ਜੇ 9 ਮੰਥ ਵਾਲੇ ਪੇਪਰਾਂ ਵਾਸਤੇ 12 ਵਾਲੇ ਪੇਪਰਾਂ ਵਾਸਤੇ ਜਮਾਟ ਜਿਹੜੇ ਵੀ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰੋਗੇ ਨਾ ਤੁਹਾਨੂੰ ਮਿਲਣੀ ਹੈ ਜਾ ਕੇ ਸਤੰਬਰ ਦੀ ਅਪਾਇੰਟਮੈਂਟ ਜਾਂ ਤੁਹਾਨੂੰ ਮਿਲਨੀ ਆ ਅਕਤੂਬਰ ਦੀ ਅਪਾਇੰਟਮੈਂਟ ਕੋਈ ਪੱਕਾ ਫਿਕਸ ਨਹੀਂ ਆ ਹੋ ਸਕਦਾ ਤੁਹਾਨੂੰ ਸਤੰਬਰ ਦੀ ਮਿਲ ਜੇ ਹੋ ਤੁਹਾਨੂੰ ਹੋ ਸਕਦਾ ਤੁਹਾਨੂੰ ਜਿਹੜੀ ਮਿਲ ਜੇ ਅਕਤੂਬਰ ਦੀ ਜੇਕਰ ਤੁਹਾਨੂੰ ਆਪ ਅਪਾਇੰਟਮੈਂਟ ਨਹੀਂ ਚੁੱਕਣੀ ਆਉਂਦੀ ਤੁਸੀਂ ਕੋਈ ਨਾ ਕੋਈ ਏਜੰਟ ਲੱਭ ਕੇ ਉਹਦੇ ਨਾਲ ਗੱਲਬਾਤ ਕਰੋ ਇਸ ਟੌਪਿਕ ਬਾਰੇ ਕਿ ਸਾਨੂੰ ਅਪਾਇੰਟਮੈਂਟ ਲੈ ਕੇਗਾ ਕਿਉਂਕਿ ਕਈ ਵਾਰ ਕੀ ਹੁੰਦਾ ਵਾ ਅਪਾਇੰਟਮੈਂਟ ਦਾ ਹਿਸਾਬ ਕਿ ਆ ਅਪਾਇੰਟਮੈਂਟਾਂ ਹੋ ਸਕਦਾ ਕਿ ਅੱਜ 1 ਘੰਟੇ ਵਾਸਤੇ ਓਪਨ ਹੋਣ ਕੱਲ ਨੂੰ ਭਾਵੇਂ 15 ਮਿੰਟ ਵਾਸਤੇ ਹੀ ਓਪਨ ਕਰਨ ਉਹ ਵੈਬਸਾਈਟ ਓਪਨ ਕਰਦੇ ਆ ਜਦੋਂ ਥੋੜੀਆਂ ਜਿਹੀਆਂ ਅਪਾਇੰਟਮੈਂਟਾਂ ਚੁੱਕੀਆਂ ਨੇ ਤਾਂ ਉਹ ਨਾਲ ਹੀ ਵੈਬਸਾਈਟ ਜਿਹੜੀ ਆ ਉਹ ਫਿਰ ਤੋਂ ਬੰਦ ਕਰ ਦਿੰਦੇ ਆ ਤੇ ਏਜੰਟਾਂ ਦਾ ਕੰਮ ਹੁੰਦਾ ਵਾ ਉਹਨਾਂ ਨੇ ਧਿਆਨ ਰੱਖਣਾ ਹੁੰਦਾ ਕਿ ਕਦੋਂ ਵੈਬਸਾਈਟ ਓਪਨ ਹੈ ਕਦੋਂ ਅਸੀਂ ਅਪਾਇੰਟਮੈਂਟ ਭਰਨੀ ਆ ਕਿਦਾਂ ਕਿਦਾਂ ਮਤਲਬ ਕਿ ਆਪਾਂ ਕਹਿ ਲਈਏ ਕਿ ਦੂਜਾ ਨਾਮ ਨੂੰ ਭਰਨਾ ਕਿਉਂਕਿ ਮਾੜੀ ਮੋਟੀ ਵੀ ਗਲਤੀ ਹੋ ਗਈ ਆਪਣੇ ਪਾਸਪੋਰਟ ਤੇ ਕੁਝ ਹੋਰ ਲਿਖਿਆ ਹੋਇਆ ਆ ਆਪਾਂ ਹੋਰ ਕੋਈ ਨਾਮ ਲਿਖਤਾ ਜਾਂ ਡਰੈਸ ਦੀ ਮਾੜੀ ਮੋਟੀ ਗਲਤੀ ਹੋ ਗਈ ਤਾਂ ਉਹ ਬਾਅਦ ਵਿੱਚ ਕਈ ਵਾਰ ਜਿਹੜੀ ਆ ਰਿਜੈਕਟ ਵੀ ਕਰ ਦਿੰਦੇ ਆ ਅਪਾਇੰਟਮੈਂਟ ਸਾਰਾ ਕੁਝ ਸਹੀ ਸਹੀ ਆ ਨੋਲੇ ਉਸ ਦਾ ਪ੍ਰੋਟੋਕਾਲ ਨੰਬਰ ਜਿਹੜਾ ਹੁੰਦਾ ਵਾ ਉਹ ਵੀ ਤੁਸੀਂ ਸਹੀ ਸਹੀ ਲਿਖਣਾ ਹੁੰਦਾ ਜੇਕਰ ਮਾੜਾ ਮੋਟਾ ਵੀ ਗਲਤ ਹੋ ਜਾਈ ਤਾਂ ਉਹ ਬਾਅਦ ਵਿੱਚ ਪ੍ਰੋਬਲਮ ਬੜੀ ਪੈਂਦੀ ਹੈ ਇਸ ਕਰਕੇ ਤੁਹਾਡੇ ਜਿੱਥੇ ਇੰਨੇ ਪੈਸੇ ਲੱਗੇ ਆ ਜੇਕਰ ਤੁਹਾਨੂੰ ਕੋਈ ਏਜੰਟ ਲੱਭਦਾ ਵਾ ਕਿ ਜਿਹੜਾ ਅਪਾਇੰਟਮੈਂਟ ਤੁਹਾਨੂੰ ਲੈ ਕੇ ਦਿੰਦਾ ਵਾ ਉਹਦੇ ਨਾਲ ਗੱਲਬਾਤ ਕਰਕੇ ਮਾੜੀ ਮੋਟੀ ਤੇ ਅਪਾਇੰਟਮੈਂਟ ਸਹੀ ਤਰੀਕੇ ਨਾਲ ਲਓ ਤਾਂ ਜੇ ਤੁਹਾਡੀ ਇਹੜੀ ਰਿਜੈਕਸ਼ਨ ਨਾ ਪਾਵੇ ਅਪਾਇੰਟਮੈਂਟ ਦੇ ਵਿੱਚ ਤੁਹਾਨੂੰ ਇਹੜੀ ਅਪਾਇੰਟਮੈਂਟ ਆ ਉਹ ਸਹੀ ਤਰੀਕੇ ਨਾਲ ਮਿਲ ਜਾਵੇ ਬੜੇ ਵੀਰ ਭਰਾ ਹੈਗੇ ਆ ਜਿਹੜੇ ਇਦਾਂ ਦਾ ਕੰਮ ਕਰਦੇ ਆ ਕਿ ਜਿਹੜਾ ਅਪਾਇੰਟਮੈਂਟ ਤੁਹਾਨੂੰ ਲੈ ਕੇ ਨਹੀਂ ਥੋੜੇ ਮੋਟੇ ਪੈਸੇ ਸਾਡੇ ਕੋਲ ਲੈਂਦੇ ਆ ਚਾਰਜ ਕਰਦੇ ਆ ਆਪਣੀ ਫੀਸ ਪਰ ਤੁਹਾਨੂੰ ਅਪਾਇੰਟਮੈਂਟ ਸਹੀ ਤਰੀਕੇ ਨਾਲ ਲੈ ਦਿੰਦੇ ਆ ਕਿ ਤੁਹਾਨੂੰ ਕੋਈ ਤੁਹਾਨੂੰ ਮਤਲਬ ਕਿ ਉਹ ਦਿਨ ਜਦੋਂ ਅਪਾਇੰਟਮੈਂਟ ਬੁੱਕ ਹੁੰਦੀ ਹੈ ਉਹ ਤੁਹਾਨੂੰ ਮਿਲ ਜਾਂਦਾ ਰੈਫਰੈਂਸ ਨੰਬਰ ਤੇ ਕਈ ਵਾਰ ਹਫਤੇ ਦੇ ਵਿੱਚ ਕਈ ਵਾਰ ਦੋ ਦਿਨ ਤੇ ਕਈ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਇਹੜੀ ਅਪਾਇੰਟਮੈਂਟ ਦੀ ਤਰੀਕ ਵੀ ਮ ਬਾਕੀ ਆ ਪਾਗਲ ਬਾਤ ਕਰ ਲਈ ਵੀਜ਼ੇ ਬਾਰੇ ਕੀ ਪ੍ਰੋਸੈਸ ਚੱਲ ਰਿਹਾ ਹੈ ਵੀਜ਼ੇ ਲੱਗ ਵੀ ਜਾਂਦੇ ਆ ਰਿਜੈਕਟ ਵੀ ਹੋ ਜਾਂਦੇ ਆ ਰਿਫਿਊਜੀ ਵੀ ਪਾਈ ਜਾਂਦੇ ਆ ਪਰ ਰਿਫਿਊਜੀ ਦੇ ਕੁਝ ਕਾਰਨ ਆ ਜਿਨ੍ਹਾਂ ਦੇ ਰਿਫਿਊਜੀ ਪੈ ਰਿਹਾ ਦਾ ਕਾਰਨ ਹੈਗਾ ਸਭ ਤੋਂ ਪਹਿਲਾ ਕਾਰਨ ਤਾਂ ਹੈਗਾ ਕਿ ਮਾਲਕ ਜਿਹੜਾ ਵਾ ਉਹ ਕਨਫਰਮ ਨਹੀਂ ਕਰਦਾ ਮਤਲਬ ਕਿ ਕਨਫਰਮ ਕਰਨ ਦਾ ਮਤਲਬ ਕਿ ਜਦੋਂ ਪਹਿਲਾਂ ਕੀ ਹੁੰਦਾ ਹੈ ਪਹਿਲਾਂ ਸਿੱਧੇ ਵੀਜ਼ੇ ਲੱਗ ਜਾਂਦੇ ਹੁੰਦੇ ਸੀ ਮਲਕੀ ਇੱਕ ਮਾਲਕ ਨੇ ਪੇਪਰ ਆਪਣੇ ਦੇਨੇ ਆਪਣੇ ਇੰਡੀਅਨ ਬੰਦਿਆਂ ਨੂੰ ਜਾਂ ਆਪਣੇ ਏਜੰਟਾਂ ਨੂੰ ਕਿ ਮੇਰੇ ਪੇਪਰਾਂ ਦੇ ਦੋ ਬੋਨਾਂ ਦੇ ਪੇਪਰ ਭਰ ਦੋ ਪਰ ਆਪਣੇ ਕੀ ਕਰਦੇ ਹੁੰਦੇ ਸੀ ਪੰਜ-ਪੰਜ 6-6 ਬੰਦੇ ਪੇਪਰ ਭਰ ਦਿੰਦੇ ਸੀ ਮਾਲਕ ਨੂੰ ਵੀ ਨਹੀਂ ਇਹ ਗੱਲ ਦਾ ਪਤਾ ਹੁੰਦਾ ਸੀ ਕਿ ਮੇਰੇ ਰਾਹੀਂ ਪੰਜ-ਛੇ ਬੰਦੇ ਇੱਥੇ ਆਏ ਆ ਦੋ ਬੋਨਾਂ ਦੇ ਪੇਪਰ ਜਮ੍ਹਾਂ ਕਰਾ ਦਿੰਦੇ ਹੁੰਦੇ ਸੀ ਬਾਕੀ ਜਿਹੜੇ ਚਾਰ ਆ ਉਹ ਐਂਟਰੀ ਦੀ ਇਕੱਲੀ ਗੱਲ ਹੁੰਦੀ ਸੀ ਤੇ ਨਾ ਮਾਲਕ ਨੂੰ ਪਤਾ ਲੱਗਦਾ ਸੀ ਉਹਨੂੰ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਕੀ ਕੀਤਾ ਵਾ ਕਿ ਹੁਣ ਜਦੋਂ ਵੀਜ਼ਾ ਲੱਗਣਾ ਹੁੰਦਾ ਵਾ ਉਹ ਪਹਿਲਾਂ ਜਦੋਂ ਆਪਣੀ ਫਾਈਲ ਸਮਾ ਹੋ ਜਾਂਦੀ ਆ ਫਾਈਲ ਆਪਣੇ ਸਬਮਿਟ ਹੋ ਜਾਂਦੀ ਆ ਪਾਸਪੋਰਟ ਆਪਣਾ ਪਹੁੰਚ ਜਾਂਦਾ ਵਾ ਉੱਥੇ ਅੰਬੈਸੀ ਦੇ ਵਿੱਚ ਉਸ ਤੋਂ ਬਾਅਦ ਕੀ ਕਰਦੇ ਆ ਉਹ ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਜੇਕਰ ਉਹਨਾਂ ਨੂੰ ਸਾਰਾ ਕੁਝ ਸਹੀ ਲੱਗਦਾ ਵਾ ਫਿਰ ਉਹ ਇੱਕ ਆਪਰ ਤੁਹਾਡੇ ਜਿਹੜਾ ਮਾਲਕ ਹੁੰਦਾ ਵਾ ਜਿਹੜਾ ਮੇਨ ਮਾਲਕ ਹੁੰਦਾ ਵਾ ਜਿਹਦਾ ਨਾਮ ਤੁਹਾਡੇ ਨੋਲੇ ਹੋਸਟ ਤੇ ਤੇ ਵੀ ਲਿਖਿਆ ਹੁੰਦਾ ਉਹ ਹੋ ਸਕਦਾ ਪੰਜਾਬੀ ਹੋਵੇ ਹੋ ਸਕਦਾ ਇਟਾਲੀਅਨ ਹੋਵੇ ਕਿਉਂਕਿ ਇਟਾਲੀਅਨ ਬੰਦੇ ਵੀ ਕਈ ਹੈਗੇ ਆ ਕਈ ਪੰਜਾਬੀ ਮਾਲਕ ਵੀ ਹੈਗੇ ਆ ਇਥੇ ਇਟਲੀ ਦੇ ਵਿੱਚ ਉਹ ਮਾਲਕ ਨੂੰ ਮੇਲ ਜਾਂਦੀ ਆ ਇੱਕ ਤੇ ਮੇਲ ਵਿੱਚ ਉਹਨਾਂ ਨੇ ਪੁੱਛਿਆ ਹੁੰਦਾ ਕਿ ਤੁਹਾਨੂੰ ਇਹ ਬੰਦੇ ਦੀ ਲੋੜ ਹੈਗੀ ਆ ਜੇਕਰ ਉਹ ਮਾਲਕ ਕਨਫਰਮ ਕਰ ਦਿੰਦਾ ਕਿ ਸਾਨੂੰ ਬੰਦੇ ਦੀ ਲੋੜ ਆ ਫਿਰ ਉਹ ਜਿਹੜਾ ਵੀਜ਼ਾ ਦਾ ਪ੍ਰੋਸੈਸਿੰਗ ਜਿਹੜਾ ਕੰਮ ਅਗਲੇ ਫਸੇ ਸ਼ੁਰੂ ਕਰ ਦਿੰਦੇ ਆ ਪਰ ਜੇਕਰ ਤੁਹਾਡਾ ਮਾਲਕ ਉਸ ਚੀਜ਼ ਦਾ ਰਿਸਪੌਂਸ ਨਹੀਂ ਦਿੰਦਾ ਜਾਂ ਉਹਨੂੰ ਨਾ ਕਰ ਦਿੰਦਾ ਵਾ ਕਨਫਰਮ ਨਹੀਂ ਕਰਦਾ ਉਹਨੂੰ ਤੇ ਤੁਹਾਡਾ ਜਿਹੜਾ ਵੀਜ਼ਾ ਵਾ ਉੱਥੇ ਹੀ ਰਿਫਿਊਜ਼ੀ ਪੈ ਜਾਣੀ ਆ ਉਹ ਤੁਹਾਡਾ ਆਪਾਂ ਕਹਿ ਲਈਏ ਕਿ ਵੀਜ਼ਾ ਨਹੀਂ ਲੱਗਣਾ ਉਹਦਾ ਹੱਲ ਕੋਈ ਨਹੀਂ ਹੈਗਾ ਬਾਅਦ ਵਿੱਚ ਕਿਉਂਕਿ ਤੁਹਾਡਾ ਮਾਲਕ ਨੇ ਹੀ ਜਦੋਂ ਇਹ ਚੀਜ਼ ਨਾ ਕਰਦੀ ਪਹਿਲਾਂ ਕੀ ਹੁੰਦਾ ਸੀ ਪਹਿਲਾਂ ਵੀਜ਼ਾ ਲੱਗ ਜਾਂਦਾ ਹੁੰਦਾ ਸੀ ਬੰਦੇ ਇਟਲੀ ਪਹੁੰਚ ਜਾਂਦੇ ਹੁੰਦੇ ਸੀ ਤੇ ਬਾਅਦ ਵਿੱਚ ਮਾਲ ਕੇ ਚੀਜ਼ ਕਹਿੰਦਾ ਹੁੰਦਾ ਸੀ ਪੁਲਿਸ ਵਾਲਿਆਂ ਨੂੰ ਜਾ ਕੇ ਕੀ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਆ ਜਦੋਂ ਆਪਾਂ ਕਹ ਜਿੰਨਾ ਆਪਾਂ ਕਹ ਲਏ ਕੱਲੀ ਐਂਟਰੀ ਦੀ ਗੱਲ ਹੋਈ ਹੋਵੇ ਤੇ ਬਾਅਦ ਵਿੱਚ ਉਹ ਮਾਲਕ ਜਦੋਂ ਬੰਦਾ ਐਂਟਰ ਹੋ ਜਾਣਾ ਹੁੰਦਾ ਸੀ ਤੇ ਹਫ਼ਤੇ ਬਾਅਦ ਬੰਦਾ ਜਿਹੜਾ ਮਾਲਕ ਹੀ ਉਹ ਚੱਲ ਜਾਣਾ ਹੁੰਦਾ ਸੀ ਪੁਸਵਾਲਿਆਂ ਕੋਲ ਕਿ ਮੇਰੇ ਰਾਇਆ ਬੰਦਾ ਆਇਆ ਵਾ ਇਹ ਬੰਦਾ ਇੱਥੇ ਹੈਗਾ ਨਹੀਂ ਮੈਨੂੰ ਲੱਭਾ ਨਹੀਂ ਆ ਜਾਂ ਮੇਰੇ ਕੋ ਪਹੁੰਚਿਆ ਨਹੀਂ ਤੇ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਹੈਗੀ ਤੇ ਉਹ ਫ੍ਰੀ ਹੋ ਜਾਂਦਾ ਹੁੰਦਾ ਹੈ ਪਰ ਹੁਣ ਮਾਲਕ ਨੂੰ ਵਿੱਚ ਆਪਾਂ ਕਹ ਲੀਏ ਕਿ ਲਿਉਣ ਵਾਸਤੇ ਉਹਨਾਂ ਨੇ ਪਹਿਲਾਂ ਹੀ ਕਨਫਰਮੇਸ਼ਨ ਜਿਹੜੀ ਮੰਗਣੀ ਸ਼ੁਰੂ ਕਰਤੀ ਆ ਜੇਕਰ ਤੁਹਾਡਾ ਮਾਲਕ ਕਨਫਰਮ ਕਰੂਗਾ ਤੇ ਉਹਨੂੰ ਉਹ ਪੇਪਰ ਵੀਜ਼ਾ ਲੱਗੂਗਾ ਪਰ ਜੇਕਰ ਤੁਹਾਡਾ ਮਾਲਕ ਨੇ ਕਨਫਰਮ ਨਾ ਕੀਤਾ ਤੁਹਾਡਾ ਵੀਜ਼ਾ ਉਹ ਨਹੀਂ ਲੱਗਣਾ ਇਸ ਕਰਕੇ ਇਹ ਵੀ ਗੱਲਬਾਤ ਕਰ ਲਓ ਆਪਣੇ ਆਪਣੇ ਏਜੰਟਾਂ ਦੇ ਨਾਲ ਕਿ ਤੁਹਾਡਾ ਜਿਹੜਾ ਇਹਨਾਂ ਵੇ ਤੁਹਾਡਾ ਮਾਲਕ ਜਿਹੜਾ ਵਾ ਕਨਫਰਮ ਨਾ ਕਰੇ ਤੁਹਾਡਾ ਜਿਹੜਾ ਵੀਜ਼ਾ ਬਾਅਦ ਵਿੱਚ ਨਾ ਲੱਗੇ ਬਾਕੀ ਹੋਰ ਕੋਈ ਚਾਂਸ ਨਹੀਂ ਹੈਗਾ ਵੀਜ਼ਾ ਰਜੈਕਟ ਹੋਣ ਦਾ ਜਾਪਾਨ ਕੈਲੀ 21 ਨੋਲਾ ਹੋਸਤਾ ਦਾ ਡਾਇਡਾ ਵਾ ਐਕਸਪਾਇਰ ਤੇ ਵੀਜ਼ਾ ਲੱਗ ਗਿਆ ਕਈ ਵਾਰ ਵੀ ਪੇਪਰ ਭਰਾ ਕੇ ਕਹਿੰਦੇ ਆ ਕਿ ਮੇਰਾ ਨੋਲਾ ਹੋਸਤਾ ਐਕਸਪਾਇਰ ਹੋ ਜਾਣਾ ਤੇ ਮੇਰੀ ਅਪਾਇੰਟਮੈਂਟ ਬਾਅਦ ਦੀ ਆ ਤੇ ਇਹਦਾ ਕੋਈ ਚੱਕਰ ਤਾਂ ਨਹੀਂ ਆ ਵੀਰ ਐਕਸਪਾਇਰ ਦਾਣੇ ਚੋਕੇ ਚੱਕਰ ਹੁੰਦਾ ਐਕਸਪਾਇਰ ਤੇ ਪਿਛਲੇ ਸਾਲ 2024 ਦੇ ਪੇਪਰਾਂ ਦੇ ਵਿੱਚ ਤਕਰੀਬਨ 90% ਨੋਲਾ ਹੋਸਤੇ ਜਿਹੜੇ ਹੋ ਐਕਸਪਾਇਰ ਸੀ ਤੇ ਐਕਸਪਾਇਰਾਂ ਤੇ ਹੀ ਵੀਜ਼ੇ ਲੱਗੇ ਆ ਜਿਹੜੇ ਰਿਫਿਊਜ਼ ਹੋਏ ਆ ਉਹਨਾਂ ਦਾ ਕਾਰਨ ਸੀ ਜਾਂ ਆਪਾਂ ਕਹਿ ਲਈਏ ਕਿ ਜਿਨ੍ਹਾਂ ਨੂੰ ਰਿਫਿਊਜ਼ ਜਾਈ ਉਹਨਾਂ ਦਾ ਕਾਰਨ ਇਹ ਵਾ ਕਿ ਜਾਂ ਉਹਨਾਂ ਦਾ ਕੁਝ ਗਲਤ ਸੀ ਜਾਂ ਉਹਨਾਂ ਨੇ ਨਾਮ ਗਲਤ ਲਿਖਿਆ ਸੀ ਜਾਂ ਉਹਨਾਂ ਨੇ ਐਕਸਪੀਅਸ ਗਲਤ ਲਾਇਆ ਸੀ ਤੇ ਜਾਂ ਉਹਨਾਂ ਨੇ ਜਿਹੜਾ ਵਾਹ ਆਪਾਂ ਕਹਿ ਲਈਏਗੀ ਏ ਦੁਜਾਰਾ ਨੂਲਾ ਹਾਸਤਾ ਦਾ ਅਪਡੇਟ ਨਹੀਂ ਸੀ। ਇੱਕ ਖਾਸ ਪੈਰ ਇੱਕ ਹੋਰ ਚੀਜ਼ ਹੁੰਦੀ ਆ ਅਪਡੇਟ ਇੱਕ ਹੋਰ ਚੀਜ਼ ਹੁੰਦੀ ਆ ਉਹ ਤੁਹਾਡਾ ਮਾਲਕ ਜਿਹੜਾ ਤੁਹਾਡਾ ਏਜੰਟ ਵਾ ਉਹ ਤੁਹਾਨੂੰ ਕਰਵਾ ਕੇ ਵੀ ਦੇ ਸਕਦਾ ਬਾਅਦ ਵਿੱਚ ਜੇਕਰ ਉਹ ਨੂਲਾ ਹਾਸਤਾ ਅਪਡੇਟ ਨਹੀਂ ਹੁੰਦਾ। ਬਾਕੀ ਜਿਹੜੀ ਨੂਲੇ ਹਾਸਤੇ ਦੀ ਵੈਲਿਡਿਟੀ ਹੁੰਦੀ ਆ ਉਹ 6 ਮਹੀਨੇ ਦੀ ਹੁੰਦੀ ਆ। ਜੇਕਰ ਤੁਹਾਨੂੰ 6 ਮਹੀਨੇ ਦੇ ਵਿੱਚ ਵਿੱਚ ਅਪਾਇੰਟਮੈਂਟ ਮਿਲ ਜੇ ਸਹੀ ਆ ਪਰ ਜੇਕਰ ਤੁਹਾਨੂੰ ਉਸ ਤੋਂ ਬਾਅਦ ਵੀ ਮਿਲੇ ਜੇਕਰ ਅਪਾਇੰਟਮੈਂਟਾਂ ਓਪਨ ਹੋਈਆਂ ਹੁਣ ਤੁਸੀਂ ਨਾ ਚੁੱਕੋ ਅਪਾਇੰਟਮੈਂਟਾਂ ਫਿਰ ਤੁਹਾਡੀ ਗਲਤੀ ਆ ਫਿਰ ਥੋੜੇ ਜਿਹਾ ਮਲਕੀ ਉਹ ਰੋਲਾ ਪਾਉਂਦੇ ਉਹ ਉਹ ਆਤਾ ਦੀ ਗਲਤੀ ਕੋਈ ਨਹੀਂ ਹੈਗੀ ਤੁਸੀਂ ਚੈੱਕ ਕਰਦੇ ਰਹੇ ਜੇ ਅਪਾਇੰਟਮੈਂਟ ਆਪਨ ਹੀ ਨਹੀਂ ਹੋਈਆਂ ਜਿਵੇਂ ਪਿਛਲੇ ਸਾਲ ਹੋਇਆ ਸੀ ਵੀਰ ਭਰਾ ਚੈੱਕ ਕਰਦੇ ਰਹੇ ਨੂਲੇ ਹਾਸ ਤੇ ਪਏ ਰਹੇ ਮੁੰਡਿਆਂ ਕੋਲੋਂ ਪਰ ਅਪਾਇੰਟਮੈਂਟਾਂ ਹੀ ਨਹੀਂ ਓਪਨ ਹੋਈਆਂ ਜਿਸ ਕਰਕੇ ਜਿਹੜਾ ਵਾ ਬਾਅਦ ਵਿੱਚ ਨੂਲੇ ਹਾਸ ਤੇ ਐਕਸਪਾਇਰ ਤੇ ਵੀ ਵੀਜ਼ੇ ਲੱਗਣੇ ਜਿਹੜੇ ਵਾ ਲੱਗੇ ਸੀ ਬੜੇ ਵੀਰਾਂ ਭਾਉਦੇ ਵੀ ਜਿਹੜੇ ਆ ਨੂਲੇ ਹਾਸ ਤੇ ਐਕਸਪਾਇਰ ਤੇ ਵੀ ਲੱਗੇ ਸੀ ਨਾ ਲੱਗਣ ਦਾ ਕਾਰਨ ਸਿਰ ਤੁਹਾਨੂੰ ਦੱਸਦਾ ਮੈਂ ਨਾ ਲੱਗਣ ਦਾ ਕਾਰਨ ਇਹ ਕਿ ਜਾਂ ਉਹਨਾਂ ਨੇ ਨੂਲਾ ਹਾਸ ਦਾ ਅਪਡੇਟ ਨਹੀਂ ਜਾਂ ਕੋਈ ਉਹਨਾਂ ਨੇ ਗਲਤ ਚੀਜ਼ ਵਿੱਚ ਲਿਖੀ ਆ ਜਾਂ ਜਿਹੜਾ ਮਾਲਕ ਆ ਪਰ ਨਿਕਲ ਰਿਹਾ ਹੈ ਮਿੱਤਰੋ ਟੈਨਸ਼ਨ ਨਾ ਲਓ 9 ਮੰਥ ਵਾਲੇ ਵੀ ਨਿਕਲ ਰਿਹਾ ਸਾਲ ਵਾਲੇ ਵੀ ਨਿਕਲ ਰਿਹਾ ਤੇ ਡੋਮੈਸਟਿਕ ਵੀ ਨਿਕਲ ਰਿਹਾ ਵੇਖੋ ਤੁਹਾਨੂੰ ਭਾਵੇਂ ਅੱਜ ਹੀ ਤੁਹਾਡੇ ਮਾਲਕ ਕੋਲੋਂ ਜਾਂ ਆਹ ਹਫਤੇ ਦੇ ਵਿੱਚ ਵਿੱਚ ਤੁਹਾਡੇ ਮਾਲਕ ਕੋਲੋਂ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਈ ਜਾਵੇ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲ ਗਿਆ ਪਰ ਇੱਕ ਗੱਲ ਹੋਰ ਮੇਨ ਗੱਲ ਮੇਰੇ ਵੀਰ ਭਰਾ ਧਿਆਨ ਰੱਖ ਲਓ ਇਹ ਚੀਜ਼ ਤੇ ਜਿਹੜੇ ਪੈਸਾਂ ਦੀ ਗੱਲ ਵਾ ਪੈਸਾਂ ਦੀ ਗੱਲ ਮੇਰੇ ਮਿੱਤਰੋ ਵੀਜ਼ਾ ਲੱਗਣ ਤੋਂ ਬਾਅਦ ਦੀ ਕਰਿਓ ਤਾਂ ਜਾਦੇ ਵਧੀਆ ਰੋਕੇ ਜੇਕਰ ਤੁਹਾਡਾ ਮਾਲਕ ਮੰਨਦਾ ਵੈ ਇਸ ਚੀਜ਼ ਨੂੰ ਤੇ ਮਾਲਕ ਨੂੰ ਮਨਾਓ ਤੇੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੋ ਜਿਸ ਵਿੱਚ ਤੁਸੀਂ ਵੀ ਬੈਨੀਫਿਟ ਵਿੱਚ ਰਹੋ ਤੇ ਉਹ ਵੀ ਬੈਨੀਫਿਟ ਵਿੱਚ ਰਹੇ ਕਿਉਂਕਿ ਜੇਕਰ ਨੂੰ ਲਾ ਉਸ ਤੁਹਾਡਾ ਨਿਕਲ ਜਾ ਤੁਸੀਂ ਪੈਸੇ ਦੇ ਦਿੰਦੇ ਜੇ ਉਸ ਤੋਂ ਬਾਅਦ ਤੁਹਾਡਾ ਵੀਜ਼ਾ ਨਹੀਂ ਲੱਗਦਾ ਫਿਰ ਤੁਸੀਂ ਔਖੀ ਬਣਾਵਾ ਇਸ ਕਰਕੇ ਮੈਂ ਤੁਹਾਨੂੰ ਸਲਾਹ ਇਹ ਦਊਂਗਾ ਮੈਂ ਬੜੀਆਂ ਵੀਡੀਓ ਵਿੱਚ ਇਹ ਗੱਲ ਕਹਤੀ ਮੈਂ ਦੁਬਾਰਤੋਂ ਫਿਰ ਇਹ ਗੱਲ ਕਹਿ ਰਿਹਾ ਵਾਂ ਕਿਹੜੇ ਪੈਸਿਆਂ ਦੀ ਗੱਲ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੀ ਹੀ ਕਰੋ ਆਪਣੇ ਏਜੰਟਾਂ ਦੇ ਨਾਲ ਬਾਕੀ ਟੈਨਸ਼ਨ ਫਸਤਾਨ ਨੂੰ ਸੋਚ ਸਕਦਾ ਕੀ ਆ ਹਫਤੇ ਦੇ ਵਿੱਚ ਵਿੱਚ ਤਾਂ ਕੋਈ ਨਾ ਕੋਈ ਉਹਨਾਂ ਵੱਲੋਂ ਰਿਸਪਾਂਸ ਆਵੇ ਪੇਪਰ ਨਿਕਲਦਾ ਜਾਂ ਤਾਂ ਇਹ ਗੱਲ ਕਹ ਕੇ ਏਜੰਟ ਕਹਿੰਦੇ ਤੁਹਾਡੇ ਪੇਪਰ ਜਿਹੜੇ ਆ ਉਹ ਨਿਕਲ ਗਏ ਆ ਤੁਸੀਂ ਪੈਸੇ ਰੈਡੀ ਕਰ ਲਓ ਪਹਿਲਾਂ ਦੀ ਗੱਲ ਏਜੰਟਾਂ ਦੇ ਨਾਲ ਵੀਜ਼ਾ ਲੱਗਣ ਤੋਂ ਬਾਅਦ ਦੀ ਹੀ ਕਰੋ ਲੋ ਵੀ ਮਿੱਤਰੋ ਇਸ ਵੀਡੀਓ ਸਿਰਫ ਇਹ ਨਹੀਂ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ ਤੁਸੀਂ ਉੱਥੇ ਮੇਰੇ ਨਾਲ ਗੱਲਬਾਤ ਵੀ ਕਰ ਸਕਦੇ ਜੇ ਮੈਂ ਤੁਹਾਨੂੰ ਆਈਡੀ ਦਾ ਲਿੰਕ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ ਉਹਨੇ ਚਿਰ ਲਈ ਸਤਿ ਸ੍ਰੀ ਅਕਾਲ ਜੀ ਤੇ ਟੇਕ ਕੇਅਰ ਜੀ